ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਵੀ ਜਿਹੜਾ ਹੁਣ ਇੱਕ ਗੱਲ ਚੱਲੀ ਜਾਂਦੀ ਹੈ ਵੀ ਬਾਸਮਤੀ ਦਾ ਰੇਟ ਬਹੁਤ ਰਹੂ, ਬਾਸਮਤੀ ਦਾ ਰੇਟ ਬਹੁਤ ਰਹੂਗਾ। ਤੇ ਉਹਦਾ ਕਾਰਨ ਇਹ ਹੈ ਵੀ ਹੁਣ ਜਿਹੜਾ ਚੌਲ ਆ ਨਾ 800-900 ਰੁਪਏ ਮਹਿੰਗਾ ਹੋ ਗਿਆ ਕੁਆਂਟਲ ਮਗਰ, ਤੇ ਉਹਦੇ ਕਰਕੇ ਵੀ ਬਾਸਮਤੀ ਦਾ ਰੇਟ ਬਹੁਤ ਰਹੂਗਾ। ਵੀ ਆਪਾਂ ਹੁਣ ਕਿਹੜਾ ਝੋਨਾ ਲਾਈਏ ਜਾਂ ਕਿਵੇਂ ਕਰੀਏ, ਬਾਸਮਤੀ ਲਾਈਏ ਜਾਂ ਪਰਮਲ ਲਾਈਏ, ਆਪਾਂ ਇਹਦੇ ਬਾਰੇ ਕਰਨੀ ਹੈ ਗੱਲਬਾਤ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਬਈ ਜਿਵੇਂ ਗੱਲ ਚੱਲੀ ਜਾਂਦੀ ਆ ਵੀ ਬਾਸਮਤੀ ਦੀ, ਬਾਸਮਤੀ ਵੀ ਆਉਂਦੇ ਸਾਲ ਮਹਿੰਗਾ ਰਹੂਗਾ। ਤੇ ਕਈ ਕਈ ਇਹ ਵੀ ਅੰਦਾਜ਼ੇ ਲਾਉਂਦੇ ਆ ਵੀ ਇੱਕ ਸਾਲ ਡਾਊਨ ਹੁੰਦਾ, ਇੱਕ ਸਾਲ ਤੇਜ਼ ਹੋ ਜਾਂਦਾ, ਇੱਕ ਸਾਲ ਡਾਊਨ ਹੁੰਦਾ, ਇੱਕ ਸਾਲ ਤੇਜ਼ ਹੋ ਜਾਂਦਾ, ਉਸ ਹਿਸਾਬ ਨਾਲ ਵੀ ਆਖੀ ਜਾਂਦੇ ਆ। ਤੇ ਜਿਹੜਾ ਮੇਨ ਕਾਰਨ ਹੁੰਦਾ ਉਹ ਤਾਂ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗੇ। ਤੇ ਬਾਕੀ ਹੁਣ ਲਾਉਣ ਦੀ ਗੱਲ ਜੇ ਚੱਲੇ ਤਾਂ ਵੀ ਕਿਹੜਾ ਕਿਹੜਾ ਝੋਨਾ ਲਾਈਏ, ਪਰਮਲ ਲਾਈਏ ਜਾਂ ਬਾਸਮਤੀ ਲਾਈਏ। ਹੁਣ ਚੀਜ਼ਾਂ ਦੋਨੇ ਹੀ ਆ। ਜੇ ਤਾਂ ਆਪਾਂ ਪਰਮਲ ਝੋਨਾ ਲਾਉਂਦੇ ਹਾਂ, ਉਹਦਾ ਹੈਗਾ ਫਿਕਸ ਰੇਟ ਤਾਂ ਹੈਗਾ ਗੌਰਮੈਂਟ ਦਾ ਵੀ ਇਸ ਰੇਟ ਵਿਕਣਾ। ਤੇ ਬਾਕੀ ਦੂਜੇ ਪਾਸੇ ਜੇ ਆਪਾਂ ਸੋਚਦੇ ਹਾਂ ਵੀ ਪਤਾ ਨਹੀਂ ਸਰਕਾਰ ਦਾ ਰੇਟ ਤਾਂ ਹੈਗਾ ਤੇ ਵੀ ਸਰਕਾਰ ਤਾਂ ਹੁਣ ਸ਼ੈਲਰਾਂ ਵਾਲੇ ਬਣੇ ਪਏ ਹੈ, ਹੈ ਨਾ। ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋ ਵੀ ਸ਼ੈਲਰਾਂ ਵਾਲੇ ਦੀ ਮਰਜ਼ੀ ਨਾਲ ਲੈਂਦੇ ਆ, ਗੌਰਮੈਂਟ ਦਾ ਕੋਈ ਹੁਣ ਇਹਦੇ 'ਚ ਰੋਲ ਨਹੀਂ ਰਹਿੰਦਾ, ਕਿਉਂਕਿ ਗੌਰਮੈਂਟ ਨੇ ਤਾਂ ਆਖਣਾ ਹੁੰਦਾ ਕੇਰਾਂ ਤੇ ਬਾਕੀ ਮਰਜ਼ੀ ਤਾਂ ਉਦੋਂ ਸ਼ੈਲਰਾਂ ਵਾਲੇ ਦੀ ਚੱਲਦੀ ਹੈ ਜਦੋਂ ਝੋਨਾ ਵਿਕਣਾ ਹੁੰਦਾ। ਤੇ ਕਈ ਭਰਾ ਉਸ ਗੱਲੋਂ ਵੀ ਡਰਦੇ ਆ ਯਾਰ ਬਈ ਹੁਣ ਜਿਹੜੇ ਝੋਨੇ ਝਾੜ ਦਿੰਦੇ ਸੀ ਉਹ ਤਾਂ ਗੌਰਮੈਂਟ ਨੇ ਲਾਉਣ ਨਹੀਂ ਦਿੱਤੇ। ਜਿਵੇਂ ਮੰਨ ਕੇ ਚੱਲੋ ਕੋਈ ਪੂਸੇ ਝੋਨੇ ਸੀ ਜਾਂ ਜਿੱਥੇ ਮਾੜੇ ਪਾਣੀ ਸੀ, ਨਰਮ ਪਾਣੀ ਸੀ ਜਾਂ ਨਰਮ ਜ਼ਮੀਨਾਂ ਸੀ, ਉੱਥੇ ਹਾਈਬ੍ਰਿਡ ਚੱਲਦੇ ਸੀ ਤੇ ਉਹ ਤਾਂ ਹੁਣ ਗੌਰਮੈਂਟ ਲਾਉਣ ਨਹੀਂ ਦਿੰਦੀ। ਤੇ ਹੋਰ ਫਿਰ ਹੁਣ ਕਿਹੜਾ ਝੋਨਾ ਲਾਈਏ? ਵੀ ਕਈ ਝੋਨਿਆਂ ਤੋਂ ਕਿਸਾਨ ਵੀਰ ਚੱਲਦੇ ਆ ਵੀ ਝਾੜ ਨਹੀਂ ਦਿੰਦੇ। ਹੁਣ ਜਿਹੜਾ ਪਰਮਲ ਝੋਨਾ 26 ਆ ਵੀ ਉਹ ਜੇ ਝਾੜ ਦਿੰਦਾ ਤਾਂ ਉਹਨੂੰ ਸ਼ੈਲਰਾਂ ਵਾਲੇ ਕਹਿੰਦੇ ਨੱਕ ਮਾਰਦੇ ਆ। ਵੀ ਫਿਰ ਹੁਣ ਕੀ ਕਰੀਏ ਆਪਾਂ? ਤਾਂ ਬਈ ਇੱਕ ਗੱਲ ਦਾ ਜਾਣਦੇ ਹਾਂ, ਜੇ ਆਪਾਂ ਝੋਨਾ ਲਾਉਣਾ ਹੈ 10 ਕਿੱਲੇ, ਉਹਦੇ ਵਿੱਚੋਂ ਨਾ ਜ਼ਰੂਰ 3-4 ਕਿੱਲੇ ਵਾਹਣ ਬਾਸਮਤੀ ਲਾ ਲਓ। ਜਿੰਨਾ ਵਾਹਣ ਤੁਸੀਂ ਲਾਉਂਦੇ ਆ, ਤੀਜਾ ਹਿੱਸਾ ਬਾਸਮਤੀ ਜ਼ਰੂਰ ਲਾਓ। ਉਹਦੇ ਨਾਲ ਨਾ ਤਾਂ ਕੋਈ ਨੁਕਸਾਨ ਹੁੰਦਾ ਵੀ ਜੇ ਆਪਾਂ ਆਖੀਏ ਰੇਟ ਘੱਟ ਰਹਿ ਗਿਆ ਤਾਂ ਵੀ ਕੋਈ ਬਾਹਲਾ ਘਾਟਾ ਪੈ ਜਾਊਗਾ, ਤੇ ਜੇ ਰੇਟ ਚੰਗਾ ਮਿਲ ਗਿਆ ਤਾਂ ਇੰਨੇ ਨਾਲ ਹੁਲਾਰਾ ਜਿਹਾ ਵੱਜ ਜਾਂਦਾ ਤੇ ਉਹ ਸੌਖਾ ਹੋ ਜਾਂਦਾ ਵੀ ਮਨ 'ਚ ਐਂ ਨਹੀਂ ਰਹਿੰਦੀ ਵੀ ਯਾਰ ਵੀ ਆਪਾਂ ਨਹੀਂ ਲਾਇਆ ਸੀ, ਹੈ ਨਾ। ਇਹ ਚੀਜ਼ਾਂ ਦੇ ਆਲੂ ਤੇ ਜਿਹੜਾ ਬਾਸਮਤੀ ਹੈ ਨਾ, ਜਿਹੜਾ ਕੋਈ ਲਾਉਂਦਾ ਰਹਿੰਦਾ ਉਹੀ ਖੱਟਦਾ। ਤੇ ਕਈ ਵਾਰੀ ਆਲੂ ਵੀ ਜਮਾਂ ਘਾਟਾ ਪਾ ਜਾਂਦੇ ਆ ਤੇ ਉਹ ਲਾਉਂਦੇ ਰਹਿੰਦੇ, ਜਿਹੜੇ ਲਾਉਂਦੇ ਰਹਿੰਦੇ ਉਹ ਬਈ ਖੱਟ ਜਾਂਦੇ ਆ। ਤੇ ਉਹੀ ਗੱਲ ਬਾਸਮਤੀ ਦੀ ਹੈ, ਜੇ ਆਪਾਂ ਬਾਸਮਤੀ ਲਾਉਂਦੇ ਰਵਾਂਗੇ ਕੁਛ ਨਾ ਕੁਛ ਤੇ ਉਹਦੇ ਨਾਲ ਕਿਤੇ ਨਾ ਕਿਤੇ ਰੇਟ ਮਿਲ ਜਾਂਦਾ, ਤੇ ਨਹੀਂ ਤਾਂ ਫਿਰ ਆਮ ਦੂਜੇ ਝੋਨੇ ਜਿੰਨਾ ਤਾਂ ਨਿਕਲ ਹੀ ਆਉਂਦਾ। ਜੇ ਰੇਟ ਮੰਨ ਕੇ ਚੱਲੋ ਪਿਛਲੇ ਸਾਲ ਵਾਲਾ ਵੀ ਰਵੇ ਤਾਂ ਦੂਜੇ ਝੋਨੇ ਜਿੰਨਾ ਤਾਂ ਫਿਰ ਪੈਸੇ ਵਟਾ ਹੀ ਜਾਂਦਾ। ਤੇ ਜੇ ਆਪਾਂ ਹੁਣ ਗੱਲ ਕਰੀਏ ਤੇ ਰੇਟ ਕਿਵੇਂ ਰਹੂਗਾ, ਰੇਟ ਤਾਂ ਵੇਖੋ ਬਈ ਪਿਛਲੇ ਸਾਲ ਇਸ ਟਾਈਮ 'ਤੇ ਕੀ ਰੇਟ ਸੀਗਾ ਅਤੇ ਐਤਕੀ ਕੀ ਰੇਟ ਹੈ ਚੌਲ ਦਾ। ਪਿਛਲੇ ਸਾਲ ਨਾਲੋਂ ਐਤਕੀ ਚੌਲ ਤੇਜ਼ ਆ, 800-900 ਰੁਪਈਏ ਕਹਿੰਦੇ ਆ ਵੀ ਚੌਲ ਤੇਜ਼ ਆ। ਹੁਣ ਇਸ ਹਿਸਾਬ ਨਾਲ ਤਾਂ ਫਿਰ 4000 4500 ਰੇਟ ਰਹਿਣਾ ਚਾਹੀਦਾ। ਅਤੇ ਬਾਕੀ ਅੱਗੇ ਆ ਕੇ ਉਦੋਂ ਪਤਾ ਲੱਗੂਗਾ ਜਦੋਂ ਕਿਸਾਨਾਂ ਨੇ ਝੋਨੇ ਲਾ ਲਏ ਵੀ ਕਿਹੜਾ ਝੋਨਾ ਜ਼ਿਆਦਾ ਲਾਉਂਦੇ ਆ।
ਓਏ ਸਾਡਾ ਵੱਢ ਲਓ ਆ ਤਾਂ।
ਐਤਕੀ ਆਵਾਜ਼ ਇਹ ਆਉਂਦੀ ਆ ਵੀ ਬਾਸਮਤੀ ਬਹੁਤ ਘੱਟ ਲੱਗ ਰਿਹਾ, ਪਿਛਲੇ ਸਾਲ ਦੇ ਮੁਕਾਬਲੇ ਬਾਸਮਤੀ ਬਹੁਤ ਜ਼ਿਆਦਾ ਘੱਟ ਲੱਗ ਰਿਹਾ। ਅਤੇ ਇੱਕ ਜਿਹੜਾ ਚੌਲ ਮਹਿੰਗਾ ਹੋ ਗਿਆ, ਅਤੇ ਦੂਜੀਆਂ ਗੱਲਾਂ ਬਾਈ ਉਹ ਫਿਰ ਜੰਗਾਂ ਦੀਆਂ ਆ ਜਾਂਦੀਆਂ ਵੀ ਜੰਗ, ਹੁਣ ਉਹ ਯੂਕਰੇਨ ਅਤੇ ਰੂਸ ਦਾ ਜੰਗ ਤਾਂ ਚੱਲੀ ਜਾਂਦਾ, ਹੁਣ ਤਾਂ 3 ਸਾਲ ਹੋ ਗਏ ਚੱਲੀ ਜਾਂਦੇ ਨੂੰ। ਫਿਰ ਪਿਛਲੇ ਸਾਲ ਕਿਉਂ ਨਾ ਬਾਹਲਾ ਵਧਿਆ ਝੋਨਾ ਬਾਸਮਤੀ। ਇਹ ਜਿੱਥੇ ਚੌਲ ਖਾਂਦੇ ਆ, ਜਿਹੜੇ ਦੇਸ਼ ਚੌਲ ਮੰਗਦੇ ਆ, ਚੌਲ ਉੱਥੇ ਜਾਣੇ ਆ। ਜੇ ਰੂਸ ਯੂਕਰੇਨ 'ਚ ਜੰਗ ਲੱਗੀ ਆ ਤਾਂ ਇਹ ਨਹੀਂ ਵੀ ਉੱਥੇ ਚੌਲ ਜਾਣੇ ਆ ਜਾਂ ਉੱਥੇ ਚੌਲ ਹੁੰਦੇ ਸੀ ਅਤੇ ਹੁਣ ਉੱਥੋਂ ਕਿੱਧਰ ਜਾਣਗੇ। ਉਹ ਕਣਕ ਪੈਦਾ ਕਰਦੇ ਉਹ ਮੁਲਕ, ਉੱਥੋਂ ਕਣਕ ਆਉਣੀ ਹੁੰਦੀ ਹੈ। ਜਿੱਥੋਂ ਚੌਲਾਂ ਦੀ ਡਿਮਾਂਡ ਹੁੰਦੀ ਹੈ ਉੱਥੋਂ ਚੌਲ ਮੰਗਵਾਉਂਦੇ ਆ ਜਿਹੜੇ ਮੁਲਕ ਚੌਲ ਖਾਂਦੇ ਆ। ਉਹ ਜਿਵੇਂ ਅਰਬ ਦੇ ਮੁਲਕ ਹੈ, ਇਹ ਜ਼ਿਆਦਾ ਚੌਲ ਨੂੰ ਪਸੰਦ ਕਰਦੇ ਆ ਅਤੇ ਇਹਨਾਂ ਦੇ ਵਿੱਚ ਪਹਿਲਾਂ ਵੀ ਆਪਣੇ ਇਹਨਾਂ ਮੁਲਕਾਂ ਤੋਂ ਹੀ ਜਾਂਦਾ, ਜਾਂ ਇੰਡੀਆ ਕਰ ਲਓ, ਪਾਕਿਸਤਾਨ ਕਰ ਲਓ, ਅਤੇ ਜਾਂ ਜਿਵੇਂ ਇੱਧਰ ਹੈਗੇ ਆ ਦੂਜੇ ਥਾਈਲੈਂਡ ਅਤੇ ਇੱਧਰ ਜੇ ਦੇਸ਼ ਹੈਗੇ ਆ ਜਿਹੜੇ ਜ਼ਿਆਦਾ ਚੌਲ ਲਾਉਂਦੇ ਆ। ਅਤੇ ਆਪਣੇ ਬਾਸਮਤੀ ਬਹੁਤ ਲੱਗਦਾ ਆਪਣੇ ਦੇਸ਼ 'ਚ ਜਾਂ ਆਪਾਂ ਤੋਂ ਜਾਂਦਾ। ਅਤੇ ਬਾਕੀ ਮੌਸਮ 'ਤੇ ਪਤਾ ਲੱਗਦਾ ਵੀ ਕੀ ਰੰਗ ਖਿਡਾਉਂਦਾ ਪਰਮਾਤਮਾ, ਅਤੇ ਉਹ ਮੌਸਮ 'ਤੇ ਬਹੁਤ ਨਿਰਭਰ ਹੁੰਦਾ। ਮੌਸਮ 'ਤੇ ਨਿਰਭਰ ਐਂ ਹੁੰਦਾ ਵੀ ਜੇ ਤਾਂ ਫਸਲ ਹੋਊਗੀ ਚੰਗੀ ਅਤੇ ਬਈ ਝਾੜ ਵੱਧ ਜਾਂਦੇ ਆ, ਪੈਦਾਵਾਰ ਜ਼ਿਆਦਾ ਵੱਧ ਗਈ ਤਾਂ ਫਿਰ ਉਹ ਉਦੋਂ ਵੀ ਅਸਰ ਪੈ ਜਾਂਦਾ ਰੇਟ 'ਤੇ। ਜੇ ਇਹ ਚੀਜ਼ ਘੱਟ ਹੋਵੇ ਅਤੇ ਲੈਣ ਵਾਲੇ ਬਾਹਲੇ ਹੋਣ, ਫਿਰ ਵੀ ਰੇਟ ਵੱਧ ਜਾਂਦਾ। ਪਰ ਜਿਹੜਾ ਅੰਦਾਜ਼ਾ ਬਾਈ ਉਹ ਇੰਨਾ ਕੁ ਤਾਂ ਰਹੂਗਾ ਵੀ 4000 ਦੇ ਆਸੇ ਪਾਸੇ ਜ਼ਰੂਰ ਰਹੂਗਾ ਝੋਨਾ। ਅਤੇ ਆਪਾਂ ਪਿਛਲੇ ਸਾਲ ਵੀ ਵੀਡੀਓ ਪਾਈ ਸੀ, ਆਪਾਂ ਆਖਿਆ ਸੀ ਵੀ 3400-3500 ਤੱਕ ਝੋਨਾ ਵਿਕੂਗਾ, ਉਹ ਹੋਇਆ। ਕੋਈ ਆਪਾਂ ਐਂ ਨਹੀਂ ਵੀ ਆਪਣੇ ਕੋਈ ਬਾਹਲੇ ਤਾਂਹ ਤੱਕ ਹੱਥ ਹੈ ਜਾਂ ਆਪਾਂ ਕਿਸੇ ਤੋਂ ਪੁੱਛਦੇ ਦੱਸਦੇ ਹਾਂ, ਕੁਛ ਅੰਦਾਜ਼ੇ ਲਾਉਣੇ ਪੈਂਦੇ ਹੈ ਅਤੇ ਕੁਛ ਇਹ ਕੰਡੀਸ਼ਨਾਂ ਹੁੰਦੀਆਂ ਜਿਹੜੀਆਂ ਆਪਾਂ ਨੂੰ ਦੱਸ ਦਿੰਦੀਆਂ, ਕੁਛ ਨਾ ਕੁਛ ਪਤਾ ਲੱਗ ਜਾਂਦਾ ਵੀ ਕੀ ਰੇਟ ਰਹੂਗਾ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।
ਕਿੰਨੀ ਦੇ ਦਾਣੇ?